ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਮਾਰਕੀਟ ਦੇ ਵਿੱਚ ਨਵੀਂ ਮਾਤਾ ਦੇ ਤੁਸੀਂ ਦਰਸ਼ਨ ਕਰ ਲਓ, ਦੇਖਿਓ ਕਿਤੇ ਰਹਿ ਨਾ ਜਾਇਓ। ਹੁਣ ਤੱਕ ਤਾਂ ਤੁਸੀਂ ਅਨੇਕਾਂ ਬਾਬੇ ਤੇ ਇਹ ਪਖੰਡਣੀਆਂ ਮਾਤਾ ਦੇਖ ਹੀ ਲਈਆਂ, ਤਾਂ ਆਜੋ ਫਿਰ ਇੱਕ ਹੋਰ ਦਰਸ਼ਨ ਕਰਾ ਦਿੰਦੇ ਹਾਂ। ਆਪਾਂ ਨੂੰ ਤਾਂ ਲੱਗਦਾ ਸੀ ਕਿ ਕਿਤੇ ਕਿਤੇ ਸਾਡੇ ਪਿੰਡਾਂ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਹੀ ਅਜਿਹਾ ਮਾਹੌਲ ਬਣਿਆ ਹੋਇਆ, ਪਰ ਨਾ ਭਾਈ, ਇਹ ਤਾਂ ਬਾਬੇ ਤਾਂ ਇੰਨੇ ਛਾਏ ਹੋਏ ਨੇ ਕਿ ਚਾਹੇ ਤੁਸੀਂ ਚਾਈਨਾ ਦੇ ਵਿੱਚ ਵੀ ਵਗ ਜਾਓ, ਕਹਿੰਦੇ ਉੱਥੇ ਵੀ ਇਹਦਾ ਅਸਰ ਦੇਖਣ ਨੂੰ ਮਿਲਿਆ। ਕਿਉਂਕਿ ਅਸੀਂ ਵੀ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ ਜਦੋਂ ਲੋਕਾਂ ਦਾ ਕਹਿਣਾ ਸੀ ਕਿ ਲਓ ਵੀ ਭਾਈ, ਚਾਈਨਾ ਨੇ ਤਾਂ ਸਾਡਾ ਜਿਹੜਾ ਟੈਲੈਂਟ ਖੋਹ ਲਿਆ। ਭਾਈ, ਇਹ ਤਾਂ ਟੈਲੈਂਟ ਸਾਰੀ ਦੁਨੀਆ ਹੀ ਖੋਹੀ ਫਿਰਦੀ ਆ, ਜਿੱਥੇ ਮਰਜ਼ੀ ਵਗ ਜਾਓ ਤੁਸੀਂ। ਹੁਣ ਤਾਂ ਪਖੰਡੀਆਂ ਦਾ ਹੀ ਬੋਲ ਬਾਲਾ, ਕਿਉਂਕਿ ਹਿੰਗ ਲੱਗੇ ਨਾ ਫਟਕੜੀ, ਰੰਗ ਵੀ ਚੋਖਾ ਆਏ, ਤਾਂ ਅਜਿਹੇ ਬਾਬਿਆਂ ਤੇ ਢੁਕਦੀਆਂ ਨੇ ਅਜਿਹੀਆਂ ਕਹਾਵਤਾਂ। ਜਿਸ ਤਰੀਕੇ ਦੇ ਨਾਲ ਪਖੰਡਵਾਦ ਵੱਧਦਾ ਜਾ ਰਿਹਾ, ਤੁਸੀਂ ਕਿੱਥੋਂ ਕਿੱਥੋਂ ਪਖੰਡਵਾਦ ਨੂੰ ਰੋਕ ਲਓਗੇ ਭਾਈ? ਹੁਣ ਤਾਂ ਕੰਮੇ ਬਸ ਸਿਰਫ ਪਖੰਡੀਆਂ ਦਾ ਰਹਿ ਗਿਆ। ਆਲਾ ਥੋੜ੍ਹਾ ਜਿਹਾ ਸਿਰ ਸੁਰ ਜਿਹਾ ਘੁਮਾਉਂਦਾ, ਲੋਕਾਂ ਨੂੰ ਉਹਦੇ ਪਿੱਛੇ ਲਾ ਲੈਂਦਾ। ਫਿਰ ਦੁਨੀਆ ਇੰਨੀ ਕੁ ਮੂਰਖ ਹੈ ਕਿ ਇੱਕ ਬਾਬੇ ਨੇ ਇੱਕ ਗੱਲ ਕੀ ਕਹਿ ਦਿੱਤੀ, ਮੂੰਹ ਚੱਕ ਕੇ ਤੁਰ ਪੈਂਦੀਆਂ ਨੇ ਬੀਬੀਆਂ, ਨਾਲੇ ਬੰਦਿਆਂ ਨੂੰ ਲੈ ਜਾਂਦੀਆਂ ਨੇ, ਨਾਲੇ ਆਪਣੇ ਨਿਆਣਿਆਂ ਨੂੰ। ਤਾਂ ਫਿਰ ਬਾਬਿਆਂ ਨੂੰ ਕੀ ਲੋੜ ਹੈ ਕਿ ਉਹ ਆਪਣੀ ਹੱਡ ਤੋੜ ਮਿਹਨਤ ਕਮਾਈ ਕਰਨ? ਜੇਕਰ ਤੁਹਾਡੇ ਵਰਗੇ ਲੋਕ ਹੱਡ ਤੋੜ ਮਿਹਨਤ ਕਮਾਈ ਕਰਕੇ ਆਪਣੇ ਕਮਾਏ ਹੋਏ ਪੈਸੇ ਅਜਿਹੇ ਲੋਕਾਂ ਦੇ ਪੈਰਾਂ ਦੇ ਵਿੱਚ ਸੁੱਟਦੇ ਨੇ, ਫਿਰ ਇਹਨਾਂ ਨੂੰ ਤਾਂ ਚੰਗੀ ਕਮਾਈ ਹੋ ਰਹੀ ਆ, ਇਹਨਾਂ ਨੂੰ ਮਿਹਨਤ ਕਰਨ ਦੀ ਕੋਈ ਜ਼ਰੂਰਤ ਨਹੀਂ। ਭਾਈ, ਤੁਹਾਡੇ ਵਰਗੇ ਲੋਕ ਜਿਉਂਦੇ ਰਹਿਣ, ਲੰਬੀਆਂ ਉਮਰਾਂ ਹੋਣ, ਜਿਹੜੇ ਅਜਿਹੇ ਬਾਬਿਆਂ ਦੇ ਜਾ ਕੇ ਢਿੱਡ ਭਰਦੇ ਨੇ, ਇਹਨਾਂ ਦੇ ਝੋਲੇ ਭਰਦੇ ਨੇ। ਸਾਡਾ ਕਹਿਣ ਦਾ ਮਤਲਬ ਤਾਂ ਹੀ ਬਣਦਾ ਕਿਉਂਕਿ ਤੁਹਾਡੇ ਸਿਰ ਦੇ ਉੱਤੇ ਅਜਿਹੇ ਬਾਬੇ ਪੂਰੇ ਪਲੇ ਪਏ ਨੇ, ਚੰਗੀਆਂ ਗੱਡੀਆਂ, ਚੰਗੀਆਂ ਇਹਨਾਂ ਕੋਲ ਕੋਠੀਆਂ, ਤੇ ਤੁਹਾਡੇ ਕੋਲ ਕੀ ਹੈ ਜਿਹੜਾ ਇਹਨਾਂ ਬਾਬਿਆਂ ਦੇ ਕੋਲ ਜਾਂਦੇ ਹੋ? ਕਦੇ ਇਸ ਚੀਜ਼ ਨੂੰ ਥੋੜ੍ਹਾ ਦਿਮਾਗ ਲਾ ਕੇ ਸੋਚਿਆ ਕਰੋ ਕਿ ਅਸੀਂ ਬਾਬਿਆਂ ਕੋਲ ਜਾਂਦੇ ਨੂੰ 5 ਸਾਲ ਹੋ ਗਏ, ਪਰ ਸਾਡੇ ਕੋਲ ਕੀ ਆਇਆ? ਬਲਕਿ ਜਿਹੜਾ ਸਾਡੇ ਕੋਲ ਸੀ ਅਸੀਂ ਉਹ ਵੀ ਬਾਬਿਆਂ ਨੂੰ ਦੇ ਦਿੱਤਾ। ਪਰ ਤੁਸੀਂ 5 ਸਾਲਾਂ 'ਚ ਉਹਨਾਂ ਬਾਬਿਆਂ ਨੂੰ ਦੇਖ ਲਿਓ, ਜਿਹਨੇ ਪਹਿਲਾਂ ਇੱਕ ਕਮਰੇ ਤੋਂ ਆਪਣਾ ਡੇਰਾ ਸ਼ੁਰੂ ਕਰਿਆ ਹੁੰਦਾ ਨਾ, ਤਾਂ 5 ਸਾਲਾਂ 'ਚ ਦੇਖ ਲਿਆ ਕਰੋ ਫਿਰ ਉਹ ਬਾਬੇ ਦੀ ਕਿੰਨੀ ਚਾਂਦੀ ਬਣ ਜਾਂਦੀ ਹੈ। ਵੱਡੇ ਵੱਡੇ ਡੇਰੇ ਹੋ ਜਾਂਦੇ ਨੇ, ਬਾਬੇ ਕੋਲ ਗੱਡੀਆਂ ਹੋ ਜਾਂਦੀਆਂ ਨੇ, ਬਾਬੇ ਦੇ ਚੇਲੇ ਚਾਪਟੇ ਵੀ ਨਾਲ ਹੁੰਦੇ ਨੇ। ਕਿੱਥੇ ਤਾਂ ਬਾਬਾ ਇਕੱਲਾ ਇਹ ਕੰਮ ਨੂੰ ਸ਼ੁਰੂ ਕਰ ਦਿੰਦਾ। ਜਦੋਂ ਤੁਹਾਡੇ ਵਰਗੇ ਮੂਰਖ ਲੋਕ ਜਾ ਕੇ ਨਾ ਬਾਬੇ ਨੂੰ ਵਧਾ ਦਿੰਦੇ ਨੇ, ਫਿਰ ਬਾਬੇ ਦੇ 4-5 ਚੇਲੇ ਵੀ ਹੋ ਜਾਂਦੇ ਨੇ, ਫਿਰ ਬਾਬੇ ਦਾ ਇੱਕ ਵੱਖਰਾ ਡਰਾਈਵਰ ਵੀ ਹੁੰਦਾ, ਫਿਰ ਬਾਬੇ ਨੂੰ ਫੋਨ ਦੇ ਉੱਤੇ ਵੀ ਭਾਈ ਟਾਈਮ ਟੂਮ ਜਿਹਾ ਦੇਣ ਲੱਗ ਜਾਂਦੇ ਨੇ। ਤਾਂ ਬਾਬਾ ਜਿਹੜਾ ਕਿ ਆਪਣੇ ਆਪ ਹੀ ਜਿਹੜਾ ਕਿ ਰਾਜਾ ਮਹਾਰਾਜਾ ਬਣ ਜਾਂਦਾ। ਪਰ ਇਹਨਾਂ ਦੇ ਵਿੱਚ ਜੇਕਰ ਹੱਥ ਆ ਤਾਂ ਸਾਡੇ ਵਰਗੇ ਮੂਰਖ ਲੋਕਾਂ ਦਾ। ਤੁਸੀਂ ਕਿਉਂ ਅੰਧ ਵਿਸ਼ਵਾਸ ਦੇ ਵਿੱਚ ਫਸੇ ਹੋਏ ਹੋ? ਤੁਸੀਂ ਇੰਨੇ ਸਾਲਾਂ ਤੋਂ ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਤੁਹਾਨੂੰ ਮਿਲਿਆ ਕੀ ਹੈ? ਤਾਂ ਇਸ ਕਰਕੇ ਆਪਣੀ ਮਿਹਨਤ ਦੀ ਕਮਾਈ ਹੈ ਜਿਹੜੀ ਅਜਿਹੇ ਲੋਕਾਂ ਦੇ ਪੈਰਾਂ ਦੇ ਵਿੱਚ ਨਾ ਗਵਾਇਆ ਕਰੋ, ਆਪਣੇ ਘਰ ਦੇ ਵਿੱਚ ਵਰਤਿਆ ਕਰੋ। ਤੁਸੀਂ ਹੱਡ ਤੋੜ ਮਿਹਨਤ ਕਰਦੇ ਹੋ, ਦਿਨ ਰਾਤ ਧੁੱਪਾਂ ਦੇ ਵਿੱਚ ਮਰਦੇ ਹੋ, ਕਿ ਨਾ ਬਾਬਿਆਂ ਵਾਸਤੇ ਕਮਾਉਂਦੇ ਹੋ ਜਾਂ ਫਿਰ ਆਪਣੇ ਬੱਚਿਆਂ ਵਾਸਤੇ ਕਮਾਉਂਦੇ ਹੋ? ਕਿਉਂਕਿ ਤੁਹਾਡੇ ਸਿਰ 'ਤੇ ਇਹਨਾਂ ਬਾਬਿਆਂ ਨੇ ਬਹੁਤ ਕੁਝ ਬਣਾ ਲੈਣਾ, ਪਰ ਤੁਸੀਂ ਇਹਨਾਂ ਬਾਬਿਆਂ ਦੇ ਸਿਰ ਤੋਂ ਕਮਾਈ ਹੋਈ ਆਪਣੀ ਮਿਹਨਤ ਦੀ ਕਮਾਈ ਵੀ ਗਵਾ ਲੈਣੀ ਆ। ਤਾਂ ਜਿੰਨਾ ਜਲਦੀ ਤੁਸੀਂ ਇਸ ਚੀਜ਼ ਨੂੰ ਸਮਝ ਲਵੋਗੇ ਨਾ, ਤਾਂ ਤੁਹਾਡੇ ਲਈ ਫਾਇਦਾ ਹੋਵੇਗਾ। ਇੱਕ ਕੋਲਿਆਂ ਵਾਲੀ ਮਾਤਾ ਤੁਸੀਂ ਦੇਖ ਲਓ ਵੀ ਕਿਵੇਂ ਹੱਥ ਦੇ ਨਾਲ ਕੋਲੇ ਜਿਹੜੀ ਕਿ ਅੱਗ ਦਾ ਲੱਕੜ ਚੱਕ ਲੈਂਦੇ, ਹੱਥ ਮਾਰ ਮਾਰ ਕੇ ਉਹ ਝਾੜਦੀ ਜੀ ਨਜ਼ਰ ਆ ਰਹੀ ਹੈ ਵੀ ਭਾਈ ਉਹਦੇ 'ਚ ਕੁਛ ਆ ਗਿਆ। ਤੇ ਹੁਣ ਲੋਕਾਂ ਦਾ ਜਿਹੜਾ ਕਿ ਉਹ ਭਲਾ ਕਰੇਗੀ। ਤਾਂ ਇਹ ਸਿਰਫ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਧਰਮ ਦੇ ਨਾਂ ਦੇ ਉੱਤੇ ਦੁਕਾਨਾਂ ਖੋਲ੍ਹ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਲੋਕ ਜਿੰਨੀ ਜਲਦੀ ਇਸ ਚੀਜ਼ ਨੂੰ ਸਮਝ ਲੈਣ, ਓਨਾ ਹੀ ਉਹਨਾਂ ਦਾ ਭਲਾ ਹੋਵੇਗਾ। ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਹੋ, ਸੱਚੇ ਦਿਲੋਂ ਧਿਆ ਲਓ, ਤੁਹਾਨੂੰ ਜ਼ਰੂਰਤ ਨਹੀਂ ਪੈਣੀ ਅਜਿਹੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਣ ਦੀ। ਬਾਕੀ ਤੁਹਾਡਾ ਕੀ ਕਹਿਣਾ, ਜ਼ਰੂਰ ਦੱਸਿਓ। Bureau report, Chankata news.